ਮੀਂਹ ਦੇ ਵਿੱਚ ਵੀ ਰੱਖੜੀਆਂ ਦੀ ਸ਼ਾਪਿੰਗ ਜਿਹੜੀ ਕਿ ਫੁੱਲ ਟੂ ਫੁੱਲ ਔਨ ਹੈ।
ਵਿਆਹ ਵਰਗਾ ਚਾਅ ਹੁੰਦਾ ਰੱਖੜੀ ਦਾ, ਵਿਆਹ ਤੋਂ ਘੱਟ ਚਾਅ ਨਹੀਂ ਹੈਗਾ। ਸਾਰਾ ਕੁਝ ਅਸੀਂ ਫੋਨ ਤੇ ਵੀਡੀਓ ਕਾਲਸ ਤੇ ਕਰੀ ਜਾਂਦੇ ਹਾਂ, ਤੇ ਉਹ ਚਿੱਠੀ ਵਾਲੇ ਟ੍ਰੈਂਡ ਵੀ ਹੁਣ ਖਤਮ, ਲੁਪਤ ਹੋ ਜਾਣਾ। ਖੂਨ ਦੇ ਰਿਸ਼ਤੇ ਹੁਣ ਤਾਂ ਫੋਨ ਤੇ ਹੀ ਰਹਿ ਗਏ ਆ ਜਿਹੜੇ।
ਕਿਵੇਂ ਦਾ ਮੋਮੈਂਟ ਹੁੰਦਾ ਹੈ, ਕਿਵੇਂ ਪਿਆਰ ਹੁੰਦਾ ਹੈ ਭਾਈਆਂ ਦਾ, ਦੱਸਣਾ ਚਾਹੋਗੇ ਆਡੀਅੰਸ ਨੂੰ? ਕਿੰਨੀਆਂ ਕਿ ਰੌਣਕਾਂ ਲੱਗੀਆਂ ਹੋਈਆਂ ਨੇ ਰੱਖੜੀ।
ਫਾਰਮੈਲਿਟੀ ਜ਼ਿਆਦਾ ਰਹਿ ਗਈ ਹੈ ਜੀ, ਰਿਸ਼ਤੇ ਵੀ ਹੁਣ ਫਿੱਕੇ ਹੋ ਗਏ ਹੈ ਜੀ।
अब तो काफ़ी फ़र्क आ गया है, अब तो समझ सकते हो आप।
ਅੱਛਾ, ਆਪਾਂ ਦੇਖਦੇ ਹਾਂ ਬੱਚੇ ਨਾ ਲਾਈਟਾਂ ਲਈ ਰੱਖੜੀ ਲੈ ਕੇ ਬੜੇ ਖੁਸ਼ ਹੋ ਜਾਂਦੇ ਨੇ, ਹਨਾ?
ਅਟਰੈਕਟ ਕਰਦੀਆਂ ਬੱਚਿਆਂ ਨੂੰ ਲਾਈਟਾਂ ਨਾ, ਅਟਰੈਕਟ ਕਰਦੀਆਂ ਨੇ।
ਲੜਦੇ ਸੀਗੇ ਬਚਪਨ ਦੇ ਵਿੱਚ ਆਪਣੇ ਭਾਈ ਭੈਣਾਂ ਦੇ ਨਾਲ ਕਿ ਬਹੁਤ ਸਿਆਣਪ?
ਬਹੁਤ ਬਹੁਤ।
ਆਪਾਂ ਦੇਖਦੇ ਹਾਂ ਕਿ ਅੱਜ ਕੱਲ ਤਾਂ ਛੋਟੀ ਉਮਰਾਂ 'ਚ ਵੀ ਲੋਕੀ ਰੱਖੜੀ ਦਾ ਤਿਉਹਾਰ ਮਨਾਉਣਾ ਛੱਡ ਜਾਂਦੇ ਨੇ, ਤੇ ਤੁਸੀਂ ਹੁਣ ਵੀ ਇੰਨੀ ਅਹਿਮੀਅਤ।
ਰੱਖੜੀਆਂ ਦਾ ਫਰਕ ਆਇਆ ਸਿਰਫ, ਉਹ ਭਾਰੀਆਂ ਭਾਰੀਆਂ ਹੁੰਦੀਆਂ ਸੀ, ਇਹ ਵਧੀਆ ਹੋ ਗਈਆਂ, ਹਲਕੀਆਂ।
ਵੇਟ ਤਾਂ ਕਰਨੀ ਇਹ ਆਪੇ ਖੜ ਗਏ।
ਤੁਹਾਨੂੰ ਸਾਈਡ 'ਚ ਖੜਾਤਾ ਮਤਲਬ ਉਹਨਾਂ ਨੇ।
ਬਹੁਤ ਸਾਰੀ ਮੈਮਰੀਜ਼ ਵੀ ਯਾਦ ਆ ਜਾਂਦੀਆਂ ਵਿੱਚ ਨੂੰ, ਜੋ ਬਚਪਨ 'ਚ ਬਣਾਈ ਹੈ ਨਾ। ਹਾਂਜੀ, ਸਭ ਕੁਝ ਜੋ ਮੈਂ ਚਾਹੁੰਦੀ ਹੁੰਦੀ ਉਹ ਮਿਲ ਜਾਂਦਾ ਹੈ।
ਰੱਖੜੀਆਂ ਇੱਕ ਇਹੋ ਜਿਹਾ ਤਿਉਹਾਰ ਜੋ ਕਿ ਭਾਈ ਭੈਣਾਂ ਦਾ ਹੁੰਦਾ ਹੈ। ਜੀ ਹਾਂ, ਲੋਕੀ ਜਿਹੜੇ ਕਿ ਤਿਉਹਾਰ ਦੀ ਤਿਆਰੀ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਨਾਲ ਅੱਜ ਤੁਹਾਡੀ ਅਸੀਂ ਮੁਲਾਕਾਤ ਕਰਵਾਉਣ ਵਾਲੇ ਹਾਂ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ, ਦੇਖਦੇ ਹਾਂ ਕਿ ਉਹਨਾਂ ਦੇ ਕੀ ਫਨੀ ਜਿਹੜੇ ਕਿ ਕਿੱਸੇ ਨੇ, ਉਹਨਾਂ ਦੇ ਬਚਪਨ ਦੀਆਂ ਯਾਦਾਂ ਜਿਹੜੀਆਂ ਕਿ ਨੇ ਉਹ ਕਿੰਨੀਆਂ ਕੁ ਤਾਜ਼ਾ ਹੁੰਦੀਆਂ ਨੇ। ਸਾਰਿਆਂ ਦੀ ਗੱਲਬਾਤ ਜਿਹੜੀ ਕਿ ਤੁਹਾਡੇ ਨਾਲ ਕਰਵਾਉਂਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਜਿਹੜੇ ਕਿ ਸ਼ਾਪਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ ਰੱਖੜੀਆਂ ਦੀ, ਕਿੰਨੇ ਚਾਅ ਦੇ ਨਾਲ ਕਰ ਰਹੇ ਨੇ, ਆਪਣੇ ਬੱਚਿਆਂ ਦੇ ਨਾਲ ਜਿਹੜੇ ਕਿ ਇੱਥੇ ਪਹੁੰਚੇ ਹੋਏ ਨੇ। ਮੀਂਹ ਦੇ ਵਿੱਚ ਵੀ ਰੱਖੜੀਆਂ ਦੀ ਸ਼ਾਪਿੰਗ ਜਿਹੜੀ ਕਿ ਫੁੱਲ ਟੂ ਫੁੱਲ ਔਨ ਹੈ। ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਇੰਨੀ ਬਾਰਿਸ਼ 'ਚ ਤੁਸੀਂ ਵੀ ਆਏ ਹੋ ਅੱਜ।
ਆ ਜਾਓ ਇੱਧਰ ਆ ਜਾਓ। ਅਸੀਂ ਤੁਹਾਨੂੰ ਦਿਖਾਉਣ ਲਈ ਆਏ ਹਾਂ ਵੀ ਤੁਸੀਂ ਕਿੰਨੇ ਚਾਅ ਦੇ ਨਾਲ ਆਪਣੇ ਭਾਈਆਂ ਦੇ ਲਈ ਰੱਖੜੀ ਲੈ ਰਹੇ ਹੋ।
ਬਿਲਕੁਲ ਬਿਲਕੁਲ, ਬਹੁਤ ਚਾਅ ਵਾ। ਇੱਕੋ ਹੀ ਦਿਨ ਹੁੰਦਾ ਪੂਰੇ ਸਾਲ 'ਚ ਜਦੋਂ ਅਸੀਂ ਚਾਅ ਕਰਦੇ, ਮਤਲਬ ਵੈਸੇ ਤਾਂ ਰਹਿੰਦਾ ਹੀ ਹੈ, ਬਟ ਇਹ ਤੇ ਇੱਕ ਹੈ ਕਿ ਵਿਆਹ ਵਰਗਾ ਚਾਅ ਹੁੰਦਾ ਰੱਖੜੀ ਦਾ, ਵਿਆਹ ਤੋਂ ਘੱਟ ਚਾਅ ਨਹੀਂ ਹੈਗਾ।
ਤੁਸੀਂ ਕਿੰਨਾ ਵਾਸਤੇ ਰੱਖੜੀ ਲੈ ਰਹੇ ਹੋ, ਆਪਣੇ ਬ੍ਰਦਰ ਲਈ ਕਿ ਬੱਚੇ ਜਿਹੜੇ ਕਿ ਗੁੜੀਆ ਲਈ ਕਿ?
ਮੈਂ ਫਿਲਹਾਲ ਤੇ ਆਪਣੇ ਭਤੀਜਿਆਂ ਵਾਸਤੇ ਲੈ ਰਹੀ ਹਾਂ, ਕਿਉਂਕਿ ਮੇਰੇ ਦੋਨੋਂ ਬ੍ਰਦਰ ਆਊਟ ਆਫ ਇੰਡੀਆ ਨੇ, ਉਹਨਾਂ ਨੂੰ ਆਨਲਾਈਨ ਭੇਜ ਚੁੱਕਿਆ ਸੀ, ਤੇ ਭਤੀਜੇ ਆ ਛੋਟੇ ਛੋਟੇ, ਉਹਨਾਂ ਵਾਸਤੇ ਲਾਈਟਾਂ ਲੂਟਾਂ ਵਾਲੀ ਲੈ ਰਹੇ ਹਾਂ ਕਿ ਥੋੜਾ ਰੌਣਕ ਵਾਲਾ ਲੱਗੇ ਉਹਨਾਂ ਨੂੰ ਬੰਨ ਕੇ।
ਜੇ ਮੈਂ ਗੱਲ ਕਰਾਂ ਹਨਾ, ਵੱਡੇ ਜਦੋਂ ਤੁਸੀਂ ਛੋਟੇ ਸੀਗੇ ਤੇ ਉਦੋਂ ਤੁਸੀਂ ਆਪਣੇ ਭਾਈਆਂ ਨੂੰ ਰੱਖੜੀ ਬੰਨ੍ਹਦੇ ਸੀਗੇ, ਤੇ ਹੁਣ ਤੁਸੀਂ ਵੱਡੇ ਹੋ ਗਏ, ਉਹ ਬਾਹਰ ਚੱਲ ਗਏ ਨੇ, ਕਿੰਨਾ ਕੁ ਮਿਸ ਕਰ ਰਹੇ ਹੋ ਉਹਨਾਂ ਨੂੰ?
ਬਹੁਤ ਮਿਸ ਕਰਦੀ ਹਾਂ। ਮੈਂ ਪਹਿਲਾਂ 14 ਇਅਰਸ ਬੰਬੇ ਸੀਗੀ, ਤੇ ਮੈਂ ਇੱਕ ਰਿਚੁਅਲ ਰੱਖਿਆ ਸੀਗਾ ਕਿ ਰੱਖੜੀ ਵਾਲੇ ਦਿਨ ਲਿਖ ਕੇ ਚਿੱਠੀ ਪਾਣੀ ਹੈ ਜ਼ਰੂਰ।
ਤੇ ਮੈਂ ਹਮੇਸ਼ਾ ਚਿੱਠੀ ਮਤਲਬ ਆਪਣੀ ਇੱਕ ਜ਼ਰੂਰ ਭੇਜਦੀ ਸੀ ਕਿ ਰੱਖੜੀ ਦੇ ਬਹਾਨੇ ਨਾਲ ਇੱਕ punjabi ਵੀ ਬੰਦਾ ਲਿਖ ਲੈਂਦਾ ਇਸੇ ਬਹਾਨੇ, ਤੇ ਮੇਰਾ ਰਿਚੁਅਲ ਸੀਗਾ। ਪਰ ਹੁਣ ਮੈਂ ਜਦੋਂ ਇੱਥੇ ਸ਼ਿਫਟ ਕਰ ਲਿਆ ਤੇ ਮੇਰੀ ਉਹ ਹੁਣ ਜਿੱਦਾਂ ਸਾਡੇ ਪੋਸਟ ਆਫਿਸ ਵੀ ਆ ਰਹੇ ਬੰਦ ਹੋ ਰਿਹਾ, ਤੇ ਉਹ ਮੈਨੂੰ ਨਿਊਜ਼ ਵੇਖ ਕੇ ਬੜਾ ਦੁੱਖ ਲੱਗਿਆ ਕਿ ਯਾਰ ਚਿੱਠੀ ਲਿਖਣ ਦਾ ਇੱਕ ਬਹਾਨਾ ਹੁੰਦਾ ਸੀਗਾ, ਉਹ ਵੀ ਹੁਣ ਮਤਲਬ ਜਿੰਨਾ ਸਾਡਾ ਮਾਡਰਨਾਈਜ਼ ਜ਼ਮਾਨਾ ਹੋ ਰਿਹਾ ਵਾ ਅੱਜ ਕੱਲ੍ਹ, ਸਾਰਾ ਕੁਝ ਅਸੀਂ ਫੋਨ ਤੇ ਵੀਡੀਓ ਕਾਲਸ ਤੇ ਕਰੀ ਜਾਂਦੇ ਹਾਂ, ਤੇ ਉਹ ਚਿੱਠੀ ਵਾਲਾ ਇੱਕ ਟ੍ਰੈਂਡ ਵੀ ਹੁਣ ਖਤਮ, ਲੁਪਤ ਹੋ ਜਾਣਾ। ਤੇ ਬਾਕੀ ਇਹ ਹੈ ਕਿ ਬਸ ਹਾਂ, ਮੈਨੂੰ ਲੱਗਦਾ ਕਿ ਜਿੱਦਾਂ ਵੀ ਹੋ ਸਕੇ ਮਿਲੋ ਜ਼ਰੂਰ, ਭੈਣਾਂ ਦੂਰ ਨੇ ਉਹਨਾਂ ਨੂੰ ਜਾ ਕੇ ਮਿਲ ਲਓ। ਕਈ ਭਰਾਵਾਂ ਦੀ ਵੀ ਜਿੱਦ ਹੁੰਦੀ ਹੈ, ਆਂਦੇ ਨਹੀਂ ਆ ਹੈ ਕਿ ਭੈਣਾਂ ਹੀ ਆਣਗੀਆਂ।
ਹਾਂ ਬਿਲਕੁਲ,
ਜੇ ਭੈਣਾਂ ਨਹੀਂ ਆ ਸਕਦੀਆਂ, ਭਰਾਵੋ ਤੁਸੀਂ ਆ ਜਾਓ, ਰੱਖੜੀ ਬੰਨਵਾ ਲਓ, ਹਨਾ। ਤੇ ਬਸ ਇਦਾਂ ਵਾ ਕਿ ਇਹ ਪਿਆਰ ਬਣਿਆ ਰਹੇ, ਭੈਣ ਭਰਾ ਦਾ ਰਿਸ਼ਤਾ ਬਹੁਤ ਹੀ ਪਿਆਰਾ ਰਿਸ਼ਤਾ, ਤੇ ਮੈਨੂੰ ਲੱਗਦਾ ਈਗੋਸ ਛੱਡ ਕੇ ਸਭ ਨੂੰ ਆਪਣੇ ਭੈਣਾਂ ਨੂੰ ਜ਼ਰੂਰ ਮਿਲਣਾ ਚਾਹੀਦਾ।
ਖੂਨ ਦੇ ਰਿਸ਼ਤੇ ਆਪਾਂ ਕਹਿ ਸਕਦੇ, ਖੂਨ ਦੇ।
ਖੂਨ ਦੇ ਰਿਸ਼ਤੇ ਹੁਣ ਤਾਂ ਫੋਨ ਤੇ ਹੀ ਰਹਿ ਗਏ ਆ। ਜਿਹੜੇ ਓਵਰਸੀਜ਼ ਰਹਿੰਦੇ ਨੇ ਉਹਨਾਂ ਨੂੰ ਫੋਨ ਤੇ ਹੀ ਅਸੀਂ ਬਸ ਸ਼ਗਨ ਕਰੀਦਾ ਕਿ ਭਰਾਵਾ ਖਾ ਲਾ, ਬੰਨ ਲਾ ਰੱਖੜੀ, ਫੋਟੋ ਭੇਜਦੇ, ਸਕਰੀਨਸ਼ਾਟ ਲੈ ਲੈਂਦੇ ਆ, ਫੋਟੋ ਲਾ ਦਿੰਦੇ ਆ। ਮਤਲਬ ਹੁਣ ਜਿਹੜੀਆਂ ਚੀਜ਼ਾਂ ਅਸੀਂ ਬਹੁਤ ਪਹਿਲਾਂ ਅਸੀਂ ਮਿਲਦੇ ਸੀਗੇ, ਉਹ ਬਹੁਤ ਘੱਟ ਗਿਆ ਵਾ, ਹਨਾ। Punjab ਦੇ ਸਾਡੇ ਯੂਥ ਬਹੁਤ ਬਾਹਰ ਜਾ ਚੁੱਕਿਆ ਤੇ ਆਬਵੀਅਸਲੀ ਭੈਣਾਂ ਮਿਸ ਕਰਦੀਆਂ ਤੇ।
Thank you so much. ਇਹ ਇੱਕ ਪਿਆਰ ਸੀਗਾ ਜਿਹੜਾ ਕਿ ਇੰਡੀਆ ਦੇ ਵਿੱਚ ਨੇ ਤੇ ਇਹਨਾਂ ਦੇ ਬ੍ਰਦਰ ਆਊਟ ਆਫ ਸਟੇਸ਼ਨ ਨੇ, ਤੇ ਉਹਨਾਂ ਨੂੰ ਜੋ ਕਿ ਚਿੱਠੀ ਰਾਹੀਂ ਆਪਣਾ ਪਿਆਰ ਜ਼ਾਹਿਰ ਕਰਦੇ ਸੀ। ਉਹਨਾਂ ਸਾਰਿਆਂ ਦੇ ਲਈ ਇੱਕ ਸੰਦੇਸ਼ ਸੀਗਾ ਜਿਹੜੇ ਕਿ ਜਿਨ੍ਹਾਂ ਦੇ ਭਾਈ ਤੇ ਭੈਣ ਜੋ ਕਿ ਦੂਰ ਰਹਿੰਦੇ ਨੇ ਇੱਕ ਦੂਜੇ ਤੋਂ। ਤੇ ਅੱਗੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਰੱਖੜੀਆਂ ਲੈਣ ਆਏ ਹੋ?
ਹਾਂਜੀ ਹਾਂਜੀ।
ਕਿੰਨਾ ਵਾਸਤੇ?
ਬੇਟੀ ਆਈ ਵੀ ਗਿੱਲ।
ਆ ਜਾਓ ਗੁੱਡ, ਅੱਗੇ ਆ ਜਾਓ। ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ, ਵਧੀਆ ਜੀ।
ਰੱਖੜੀ ਲੈਣ ਆਏ ਹੋ?
ਹਾਂਜੀ।
ਕਿੰਨਾ ਵਾਸਤੇ?
ਭਾਈਆਂ ਚ।
ਬ੍ਰਦਰ ਨੇ ਤੁਹਾਡੇ?
ਹਾਂਜੀ।
ਕਿੰਨੇ ਛੋਟੇ ਨੇ ਕਿ ਵੱਡੇ ਨੇ?
ਵੱਡੇ ਨੇ।
ਅੱਛਾ, ਵੱਡੇ ਨੇ। ਕੀ ਕੋਈ ਗਿਫਟ ਦਿੱਤਾ ਜਾਂ ਕਦੇ ਤੁਹਾਨੂੰ?
ਹਾਂਜੀ।
ਕੀ ਦਿੱਤਾ ਸੀਗਾ ਰੱਖੜੀ ਤੇ ਜਿਹੜਾ ਹੁਣ ਤੱਕ ਯਾਦ ਹੋਵੇ? ਪਿਛਲੇ ਸਾਲ ਕੋਈ ਗਿਫਟ ਮਿਲਿਆ ਜਾਂ ਫਿਰ ਪੈਸੇ ਦਿੱਤੇ ਹੋਣ, ਸੂਟ ਦਿੱਤਾ ਹੋਵੇ, ਕੀ ਦਿੱਤਾ ਸੀਗਾ?
ਮਤਲਬ ਲੇਸ ਕੁਰਕੁਰੇ ਦੀ ਟੋਕਰੀ ਦਿੱਤੀ ਸੀ।
ਪਸੰਦ ਆ ਗਈ ਸੀਗੀ?
ਹਾਂਜੀ।
ਤੁਸੀਂ ਬੰਨੀ ਕੀ ਮਿਠਾਈ ਦਿੱਤੀ ਕਿ ਕੀ ਦਿੱਤਾ ਸੀਗਾ?
ਮਿਠਾਈ ਦਿੱਤੀ ਸੀ।
ਮਿਠਾਈ ਦਿੱਤੀ ਸੀਗੀ।
ਹੂੰ।
ਅੱਛਾ, ਸਕੂਲ ਦੇ ਵਿੱਚ ਰੱਖੜੀਆਂ ਕਦੇ ਆਪਾਂ ਕਹਿੰਦੇ ਆ ਨਾ ਕਲਾਸਰੂਮ ਦੇ ਵਿੱਚ ਆਪਾਂ ਬ੍ਰਦਰ ਬਣਾਉਂਦੇ ਆ, ਕਦੇ ਬੰਨੀ ਆ?
ਹਾਂਜੀ।
ਕਿਵੇਂ ਦਾ ਮੋਮੈਂਟ ਹੁੰਦਾ ਹੈ, ਕਿਵੇਂ ਪਿਆਰ ਹੁੰਦਾ ਹੈ ਭਾਈਆਂ ਦਾ, ਦੱਸਣਾ ਚਾਹੋਗੇ ਆਡੀਅੰਸ ਨੂੰ?
ਹਾਂਜੀ, ਮਤਲਬ ਵਧੀਆ ਲੱਗਦਾ, ਮਤਲਬ ਆਪਣੇ ਭਾਈ ਲੱਗਦੇ ਆ, ਹੋਰ ਉਹ ਆਪਣਾ ਨੂੰ ਗਿਫਟ ਵੀ ਦਿੰਦੇ ਆ, ਹੋਰ ਬਸ ਇੰਨਾ ਹੀ ਲੱਗਦਾ।
ਇੰਨਾ ਹੀ ਲੱਗਦਾ ਹੈ। ਲੜਾਈ ਕਰਦੇ ਹੋ ਆਪਣੇ ਬ੍ਰਦਰ ਦੇ ਨਾਲ?
ਨਾ ਜੀ।
ਪਿਆਰ ਕਰਦੇ ਹੋ? ਚਲੋ ਵਧੀਆ। ਤੇ ਤੁਸੀਂ ਦੇਖਿਆ ਕਿ ਬੱਚਿਆਂ ਦੀ ਜਿਹੜੇ ਕਿ ਆਪਣੇ ਭਾਈਆਂ ਦੇ ਨਾਲ ਇੱਕ ਪਿਆਰ ਹੈ ਨਾ। ਤੇ ਹੋਰ ਵੀ ਜਿਹੜੇ ਕਿ ਸਾਡੇ ਨਾਲ ਮੌਜੂਦ ਨੇ, ਹੋਰ ਵੀ ਜਿਹੜੇ ਕਿ ਦੁਕਾਨਦਾਰ ਵੀ ਜਿਹੜੇ ਕਿ ਇੱਥੇ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਜਿਹੜੀ ਕਿ ਗੱਲਬਾਤ ਕਰ ਲੈਂਦੇ ਆ। ਦੇਖ ਸਕਦੇ ਹੋ ਕਿ ਅੰਕਲ ਤਾਂ ਤੁਹਾਨੂੰ ਦੇਖ ਕੇ ਭੱਜੀ ਜਾ ਰਹੇ ਨੇ। ਅੰਕਲ ਭੱਜੋ ਨਾ, ਅਸੀਂ ਤੁਹਾਡਾ ਇੰਟਰਵਿਊ ਲੈ ਰਹੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਹੋ?
ਬਸ ਠੀਕ ਹੈ ਜੀ।
ਕਿੰਨੀਆਂ ਕਿ ਰੌਣਕਾਂ ਲੱਗੀਆਂ ਹੋਈਆਂ ਨੇ ਰੱਖੜੀ ਦੀਆਂ?
ਬਸ ਠੀਕ ਹੀ ਹੈ ਜੀ, ਰਲਿਆ ਮਿਲਿਆ।
ਅੱਛਾ।
ਕੋਈ ਉਹ ਨਹੀਂ ਹੈ, ਲੰਬਾ ਚੌੜਾ ਨਹੀਂ ਹੈਗਾ।
ਜੇ ਆਪਾਂ ਗੱਲ ਕਰੀਏ ਕਿ ਇੱਕ ਜ਼ਮਾਨਾ ਸੀਗਾ ਜਦੋਂ ਤੁਸੀਂ ਛੋਟੇ ਸੀਗੇ, ਉਦੋਂ ਕਿੰਨੀ ਕੁ ਰੌਣਕਾਂ ਲੱਗਦੀਆਂ ਸੀ, ਅੱਜ ਕਿੰਨਾ ਕੁ ਫਰਕ ਆ ਗਿਆ?
ਬਸ ਹੁਣ ਫਰਕ ਪੈ ਗਿਆ ਜੀ ਟਾਈਮ ਨਾਲ ਥੋੜਾ ਜਿਹਾ। ਪਹਿਲੇ ਹੋਰ ਤਰ੍ਹਾਂ ਦੀ ਗੱਲਾਂ ਸੀ, ਹੁਣ ਨਹੀਂ ਹੈ ਉਹ।
ਤੁਸੀਂ ਜਦੋਂ ਤੁਹਾਡੀ ਭੈਣਾਂ ਰੱਖੜੀਆਂ ਲੈ ਕੇ ਆਉਂਦੀਆਂ ਸੀਗੀਆਂ, ਉਹ ਕਿਵੇਂ ਦਾ ਫੀਲ ਹੁੰਦਾ ਸੀਗਾ, ਕਿਵੇਂ ਦਾ ਅਹਿਸਾਸ ਹੁੰਦਾ ਸੀਗਾ, ਤੇ ਅੱਜ ਆਉਂਦੇ ਨੇ ਉਹ ਕਿ ਕਿਵੇਂ ਕਿਵੇਂ ਮਨਾਉਂਦੇ ਹੋ?
ਮੇਰੇ ਐਕਚੁਅਲੀ ਦੋ ਤਿੰਨ ਸਿਸਟਰ ਦੀ ਮੇਰੀ ਡੈਥ ਹੋ ਗਈ ਸੀ, ਪਿੱਛੇ ਵੀ ਹੋਈ ਹੈ ਤੇ ਸੀ ਬੈਠ ਕੇ। ਹੁਣ ਤਾਂ ਮੈਂ ਹਾਲੇ ਕੋਈ ਬੰਦੇ ਨਹੀਂ ਹੈ, ਮਤਲਬ ਤਿਉਹਾਰ ਉਹ ਕਰਦੇ ਹੀ ਨਹੀਂ ਹੈ, ਬਸ ਦਿਲ ਟੁੱਟਿਆ ਪਿਆ ਜੀ ਬੈਠ ਕੇ, ਕਿਆ ਕਰੀਏ ਬਸ।
ਚਲੋ ਫਿਰ ਆਪਾਂ ਕੁਝ ਨਹੀਂ ਕਹਿ ਸਕਦੇ ਇਸ ਤੇ ਜੋ
ਨਹੀਂ, ਵੈਸੇ ਗੱਲ ਕरें, ਚਲੋ ਇਹ ਤਾਂ ਦੇਖੋ ਪਰਮਾਤਮਾ ਦੇ ਹੈ, ਬਿਲਕੁਲ ਹੈ ਜੀ ਬਸ।
ਚਲੋ ਜੋ ਵਾਹਿਗੁਰੂ ਨੇ ਜਿਵੇਂ ਸੋਚਿਆ, ਜੋ ਕਰਿਆ, ਆਪਾਂ ਉਮੀਦ ਕਰ
ਬਿਲਕੁਲ ਜੀ ਬਿਲਕੁਲ। ਬਾਕੀ ਉਹ ਰੌਣਕਾਂ ਨਹੀਂ ਹੈਗੀ ਜੀ ਬਿਲਕੁਲ ਵੀ ਹੁਣ ਨਾ, ਉਹ ਗੱਲਾਂ ਨਹੀਂ ਹੈਗੀ ਜਿਹੜੀ ਪਹਿਲੇ ਹੁੰਦੀਆਂ ਸੀ, ਉਹ ਨਹੀਂ ਹੈਗੀਆਂ ਜੀ ਹੁਣ।
ਇਹ ਤਾਂ ਹੈਗਾ ਆ। ਤੇ ਜਿਹੜੇ ਕਿ
ਹੌਲੀ ਹੌਲੀ ਇਹ ਮਤਲਬ ਘਟੀ ਜਾ ਰਿਹਾ ਹੈ।
ਘਟੀ ਜਾ, ਮੈਨੂੰ ਲੱਗਦਾ ਸਾਰੇ ਤਿਉਹਾਰ ਜਿਹੜੇ ਕਿ ਹੁਣ ਘਟੀ ਜਾ,
ਹਾਂਜੀ ਬਿਲਕੁਲ ਬਿਲਕੁਲ, ਸਿਰਫ ਨਾਮ ਦੇ ਰਹਿ ਗਏ ਆ ਜੀ, ਬਾਕੀ ਹੁਣ ਤਾਂ ਬਸ ਉਹ ਕਹਿੰਦੇ ਨਾ ਉਹ ਸੋਸ਼ਲ ਮੀਡੀਆ ਤੇ ਬੈਠ ਕੇ ਮਤਲਬ ਬਸ ਉਹ ਵੀਡੀਓ ਪਾ ਦਿਓ, ਸਟੇਟਸ ਤੇ ਪਾ ਦਿਓ ਇੱਕ ਮਿੰਟ 'ਚ, ਬਸ ਉਹ ਚੀਜ਼ ਰਹਿ ਗਈ ਹੈ।
ਫਾਰਮੈਲਿਟੀ ਵਾਲੀ ਸੀ।
ਫੋਰਮੈਲਿਟੀ ਜ਼ਿਆਦਾ ਰਹਿ ਗਈ ਹੈ ਜੀ, ਰਿਸ਼ਤੇ ਵੀ ਹੁਣ ਫਿੱਕੇ ਹੋ ਗਏ ਹੈ ਜੀ।
ਪਹਿਲਾਂ ਵਰਗੇ ਨਾ ਰਿਸ਼ਤੇ ਰਹੇ, ਨਾ ਖਾਣ ਪੀਣ ਰਿਹਾ, ਨਾ ਪਹਿਰਾਵਾ ਰਿਹਾ।
ਹੁਣ ਤਾਂ ਬਸ ਸਿਰਫ ਇੱਕ ਦਿਖਾਵਾ ਕਰਦੇ ਆ ਜੀ, ਮਾੜਾ ਜਿਹਾ ਕੋਈ ਕਰਨ ਲੱਗੇ ਫਟ ਸਟੇਟਸ ਤੇ ਪਾਓ ਜੀ, ਬਸ ਸਾਡੀ ਫੋਟੋ ਆਣੀ ਚਾਹੀਦੀ ਹੈ ਬਸ।
ਤੇ ਇਹ ਸੀਗੇ ਦੁਕਾਨਦਾਰ ਜਿਨ੍ਹਾਂ ਨੇ ਰੱਖੜੀ ਦੀ ਜਿਹੜੀ ਕਿ ਸਟੋਲ ਲਗਾ ਰੱਖੀ ਹੈ ਤੇ ਇਹਨਾਂ ਕੋਲ ਲੋਕੀ ਆ ਕੇ ਰੱਖੜੀਆਂ ਲੈ ਰਹੇ ਨੇ। ਇਹ ਵੀ ਲੋਕੀ ਜਿਹੜੇ ਤਿਉਹਾਰ ਮਨਾ ਰਹੇ ਨੇ, ਉਹਨਾਂ ਦੇ ਚਾਅ ਪੂਰੇ ਕਰਦੇ ਹੋਏ ਇਹਨਾਂ ਨੂੰ ਰੱਖੜੀਆਂ ਦੇ ਰਹੇ ਨੇ। ਅੱਗੇ ਪਹੁੰਚਦੇ ਹਾਂ ਤੇ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਹਰ ਸ਼ਾਪ ਤੇ ਜਿਹੜੀ ਕਿ ਭੀੜ ਪੂਰੀ ਲੱਗੀ ਹੋਈ ਆ, ਹਰ ਕੋਈ ਆਪਣੇ ਕੰਮ ਦੇ ਵਿੱਚ ਜਿਵੇਂ ਕਿ ਰੁੱਝਿਆ ਹੋਇਆ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਵੀ ਜਿਹੜੇ ਕਿ ਖੇਡ ਰਹੇ ਨੇ, ਰੱਖੜੀਆਂ ਲੈ ਰਹੇ ਨੇ ਲਾਈਟਾਂ ਵਾਲੀਆਂ। ਹੈਲੋ ਜੀ, ਹੈਲੋ,
ਹੈਲੋ ਕਰੋ।
ਕਿਹਨੇ ਰੱਖੜੀ ਦਵਾਈ ਹੈ? ਕਿਹਨੇ ਦਵਾਈ ਹੈ ਲਾਈਟ ਵਾਲੀ ਰੱਖੜੀ?
ਮਸਤ ਹੋ ਗਿਆ ਜੀ।
ਮਸਤ ਹੋ ਗਿਆ ਬੱਚਾ। ਮੰਮਾ ਤੁਸੀਂ?
ਹਾਂਜੀ।
ਮੰਮਾ ਕਹਿ ਰਹੇ ਨੇ ਕਿ ਬੱਚਾ ਲਾਈਟ ਵਾਲੀ ਰੱਖੜੀ ਲੈ ਕੇ ਮਸਤ ਹੋ ਗਿਆ। ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਰ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂਜੀ, बढ़िया।
ਰੱਖੜੀ ਲੈਣ ਆਏ ਹੋ?
हाँ जी।
ਕਿਹਨਾਂ ਵਾਸਤੇ? ਬ੍ਰਦਰ ਵਾਸਤੇ, ਬੱਚਿਆਂ?
वो आई है बेटी ना, ब्रदर के लिए।
ਅੱਛਾ, ਬੇਟੀ ਦੇ ਨਾਲ ਆਏ ਹੋ।
हाँ हाँ जी।
ਓਕੇ ਓਕੇ। ਤੁਹਾਨੂੰ ਕੀ ਲੱਗਦਾ ਹੈ ਕਿ ਅੰਕਲ ਨੇ ਮੈਨੂੰ ਦੱਸਿਆ ਕਿ ਪਹਿਲਾਂ ਵਰਗੀ ਰੌਣਕ ਨਹੀਂ ਰਹੀ, ਤੁਹਾਨੂੰ ਕੀ ਲੱਗਦਾ ਹੈਗੀ ਹੈ ਪਹਿਲਾਂ ਵਰਗੀ ਕਿ ਹੁਣ ਜ਼ਿਆਦਾ?
बारिश का मौसम भी है, उस करके भी थोड़ी कम है, वैसे तो होती है। हाँ जी।
ਤੇ ਜਦੋਂ ਤੁਸੀਂ ਛੋਟੇ ਹੁੰਦੇ ਮਨਾਉਂਦੇ ਸੀਗੇ, ਉਵੇਂ ਦਾ ਕਿ ਉਹ ਤਿਉਹਾਰ ਕਿਵੇਂ ਦੇ ਹੁੰਦੇ ਸੀਗੇ ਤੇ ਅੱਜ ਕਿੰਨਾ ਕੁ ਫਰਕ ਆ ਗਿਆ?
अब तो काफ़ी फर्क आ गया है, अब तो समझ सकते हो आप।
ਕਿੱਥੇ ਕਿੱਥੇ ਦੇ ਹੋ ਤੁਸੀਂ ਵੈਸੇ?
हम तो हिमाचल से हैं।
ਅੱਛਾ, ਹਿਮਾਚਲ ਦੇ ਵਿੱਚ ਐਵੇਂ ਹੀ ਰੱਖੜੀਆਂ ਮਨਾਉਂਦੇ ਨੇ ਕਿ ਕੁਝ ਵੱਖਰਾ ਹੁੰਦਾ ਆ?
नहीं, ऐसे ही होता है सारा आजकल, एक जगह एक जैसा ही है सारी तरफ। हाँ जी।
ਕਦੇ ਲੜਦੇ ਸੀਗੇ ਛੋਟੇ ਹੁੰਦੇ ਆਪਣੇ ਭਾਈ ਭੈਣਾਂ ਦੇ ਨਾਲ?
हाँ जी, हाँ जी।
ਤੇ ਇਹ ਸੀਗੇ ਮੈਮ ਹਨਾ ਜਿਹੜੇ ਕਿ ਹਿਮਾਚਲ ਤੋਂ ਸੀਗੇ। ਇਹਨਾਂ ਨੇ ਦੱਸਿਆ ਵੀ ਹਿਮਾਚਲ ਦੇ ਵਿੱਚ ਵੀ ਸੇਮ ਹੀ ਰੱਖੜੀ ਮਨਾਈ ਜਾਂਦੀ ਹੈ ਤੇ ਨਾਲ ਹੀ ਛੋਟੇ ਹੁੰਦੇ ਹਰ ਕੋਈ ਜੋ ਕਿ ਲੜਦਾ ਆ। ਤੇ ਹੁਣ ਅਸੀਂ ਬੱਚਿਆਂ ਨੂੰ ਫੜ ਲੈਂਦੇ ਆ, ਛੋਟੇ ਛੋਟੇ ਬੱਚਿਆਂ ਨੂੰ ਅਸੀਂ ਫੜ ਲੈਂਦੇ ਆ, ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ। ਬੱਚਾ ਡਰ ਗਿਆ ਮੇਰੇ ਤੋਂ। ਹੈਲੋ, ਡਰਨਾ ਨਹੀਂ, ਮੇਰੇ ਤੋਂ ਡਰਨਾ ਨਹੀਂ। ਰੱਖੜੀ ਲੈ ਕੇ ਆਏ ਹੋ? ਕਿਹੜੀ ਕਿਹੜੀ ਰੱਖੜੀ ਆ? ਦਿਖਾਇਓ, ਦਿਖਾਇਓ ਕੈਮਰੇ 'ਚ, ਕੈਮਰੇ 'ਚ ਰੱਖੜੀ ਦਿਖਾਇਓ। ਕਿਹਨੇ ਦਵਾਈ ਆ? ਮੰਮਾ ਨੇ?
पापा दिलाएंगे।
ਪਾਪਾ ਦਿਲਾਏਂਗੇ। ਪਾਪਾ ਦੂਰ ਖੜੇ ਨੇ। ਤੇ ਵਧੀਆ ਲੱਗਿਆ ਤੁਹਾਨੂੰ ਲੈ ਕੇ ਇਹ? ਮਦਰ ਖੜੇ ਨੇ। ਮੰਮਾ ਨੇ, ਇਹਨਾਂ ਦੇ ਮੰਮਾ ਵੀ ਨਾਲ ਨੇ। ਇੱਕ ਮਿੰਟ ਆ ਜਾਓ ਮੈਮ, ਤੁਹਾਡੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਬੜਾ ਪਿਆਰਾ ਜਵਾਕ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। Thank you.
ਤੁਸੀਂ ਦਵਾਈ ਹੈ ਰੱਖੜੀ?
ਹਾਂਜੀ।
ਅੱਛਾ, ਆਪਾਂ ਦੇਖਦੇ ਹਾਂ ਬੱਚੇ ਨਾ ਲਾਈਟਾਂ ਲਈ ਰੱਖੜੀ ਲੈ ਕੇ ਬੜੇ ਖੁਸ਼ ਹੋ ਜਾਂਦੇ ਨੇ, ਹਨਾ?
ਅਟਰੈਕਟ ਕਰਦੀਆਂ ਬੱਚਿਆਂ ਨੂੰ ਲਾਈਟਾਂ ਨਾ, ਅਟਰੈਕਟ ਕਰਦੀਆਂ ਨੇ।
ਸਾਡੇ ਟਾਈਮ 'ਚ ਤਾਂ ਧਾਗੇ ਹੀ ਚੱਲਦੇ ਸੀਗੇ।
ਆਪਾਂ ਫਿਰ ਉਸ ਟਾਈਮ ਦਾ ਟਾਈਮ ਹੋਰ ਸੀ, ਹੁਣ ਦੀ ਜਨਰੇਸ਼ਨ ਇੰਨੀ ਤੇਜ਼ ਹੈ, ਸੋਚੋ ਤੁਸੀਂ। ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਾਰਮਲ ਚੀਜ਼ਾਂ ਕਿੱਥੇ ਪਸੰਦ ਆਉਂਦੀਆਂ ਅੱਜ ਕੱਲ੍ਹ।
क्या बन रहा है?
क्या बन रहा है?
वे।
अच्छा, कैमरे में देख के बताओ।
अच्छा, ये भी कैमरा, वो भी कैमरा।
आप भी खींच दो कैमरे फोटो।
ਅੱਛਾ, ਤੁਹਾਡਾ ਇੱਕੋ ਹੀ ਮੁੰਡਾ ਹੈ?
ਹਾਂਜੀ।
ਤੇ ਇਹਨਾਂ ਦੇ ਰੱਖੜੀ ਫਿਰ ਕੌਣ ਬੰਨਣ ਆਉਂਦਾ ਹੈ?
ਇਹਦੀ ਮੇਰੀ ਸਿਸਟਰ ਇਨ ਲਾ ਹੈ, ਉਹਨਾਂ ਦੀ ਬੇਟੀ ਕਰਦੀ ਹੈ। ਹਾਂਜੀ, ਉਹ ਆ ਜਾਂਦੀ ਹੈ।
ਤੁਹਾਨੂੰ ਕਦੇ ਫੀਲ ਹੁੰਦਾ ਵੀ ਰੀਅਲ ਸਿਸਟਰ ਨਹੀਂ ਹੈਗੇ?
ਉਹ ਵੀ ਰੀਅਲ ਹੀ ਹੈ, ਅਗਰ ਸਮਝੋ ਤਾਂ ਉਹ ਵੀ ਰੀਅਲ ਹੈ, ਹਨਾ?
ਇਹ ਤਾਂ ਸਮ ਪਿਆਰ ਦੀ ਗੱਲਾਂ।
ਪਿਆਰ ਦੀ ਗੱਲ ਹੈ, ਉਹਦੇ ਨਾਲ ਪਿਆਰ ਹੈ ਤੇ ਉਹ ਵੀ ਰੀਅਲ ਹੀ ਹੈ। ਤੇ ਦਿਲ ਤੋਂ ਇੱਕ ਰਿਸ਼ਤਾ ਹੁੰਦਾ ਪਿਆਰ ਦਾ ਉਸ ਨਾਲ।
ਲੜਦੇ ਸੀਗੇ ਬਚਪਨ ਦੇ ਵਿੱਚ ਆਪਣੇ ਭਾਈ ਭੈਣਾਂ ਦੇ ਨਾਲ ਕਿ ਬਹੁਤ ਸਿਆਣਪ?
ਬਹੁਤ ਬਹੁਤ ਬਹੁਤ, ਕਿ ਜਿੱਦ ਨਾਲ ਲੈਣੀ ਹੈ ਚੀਜ਼ ਲੈਣੀ ਹੈ ਬਸ।
ਆਡੀਅੰਸ ਨੂੰ ਦੱਸ ਦਿਓ ਵੀ ਰੱਖੜੀ ਦਾ ਤਿਉਹਾਰ ਜਿਹੜਾ ਕਿ ਕਿੰਨਾ ਕੁ ਅਹਿਮੀਅਤ ਰੱਖਦਾ ਆ।
ਭੈਣਾਂ ਲਈ ਬਹੁਤ ਅਹਿਮੀਅਤ ਰੱਖਦਾ ਹੈ। ਇੱਕ ਇਹੀ ਜਰੀਆ ਹੁੰਦਾ ਜੇ ਭੈਣ ਭਰਾ ਇੱਕ ਦੂਜੇ ਨੂੰ ਪਿਆਰ ਮਿਲਦੇ ਆ, ਪਿਆਰ ਦੱਸ ਸਕਦੇ ਆ, ਕਰ ਪਾਉਂਦੇ ਆ ਕਿ ਹਾਂ ਨਹੀਂ ਅਸੀਂ ਹੈਗੇ ਆ ਤੇਰੇ ਨਾਲ ਭਰਾ।
ਗਿਫਟ ਮਿਲਿਆ ਤੁਹਾਨੂੰ ਕਦੇ?
ਹਾਂ, ਬ੍ਰਦਰ ਦਿੰਦੇ ਰਹਿੰਦੇ ਆ।
ਕੀ ਦਿੰਦੇ ਨੇ? ਸੂਟ, ਰੱਖੜੀ, ਪੈ
ਰੱਖੜੀ, ਪੇਮੈਂਟ। ਅੱਜ ਕੱਲ੍ਹ ਤਾਂ ਪਤਾ ਪਸੰਦ ਨਹੀਂ ਕਰਦੇ, ਅੱਜ ਕੱਲ੍ਹ ਤਾਂ ਪੇਮੈਂਟ ਹੀ ਦਿੰਦੇ ਆ ਕਿ ਆਪਣੀ ਮਰਜ਼ੀ ਦਾ ਲਓ ਜੋ ਲੈਣਾ ਹੈ।
ਐਵੇਂ ਹੋਇਆ ਉਹ ਲੈ ਕੇ ਆਏ ਹੁਣ ਤੇ ਤੁਹਾਨੂੰ ਪਸੰਦ ਨਾ ਹੋਵੇ?
ਐਦਾਂ ਕਦੀ ਨਹੀਂ ਹੋਇਆ। ਉਹ ਮੈਨੂੰ ਸ਼ਾਪ ਤੇ ਲੈ ਜਾਂਦੇ ਆ ਕਿ ਆਪਣੀ ਮਰਜ਼ੀ ਦਾ ਦੇਖ ਕੇ ਲੈ ਲਓ ਜੋ ਲੈਣਾ ਹੈ।
ਤੇ ਇਹ ਸੀਗੇ ਮੈਮ ਹਨਾ, ਜਿਨ੍ਹਾਂ ਦਾ ਪਿਆਰਾ ਜਿਹਾ ਬੱਚਾ ਆ ਤੇ ਆਪਣੀ ਲਾਈਟ ਜਿਹੜੀ ਲਾਈਟ ਵਾਲੀ ਰੱਖੜੀ ਲੈ ਕੇ ਜਿੰਨਾ ਖੁਸ਼ ਹੋ ਰਿਹਾ ਸੀਗਾ। ਤੇ ਆਪਾਂ ਦੇਖ ਸਕਦੇ ਹਾਂ। ਓਕੇ, ਅੱਛਾ।
ਮਦਰ ਹੈ, ਇਹ ਆਪਣੀ ਬ੍ਰਦਰ ਲਈ ਲੈਣ ਆਏ ਆ, ਇਹ ਮੇਰੀ ਮਦਰ ਹੈ।
ਅੱਛਾ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਸਕਦੇ ਹੋ, ਹੁਣ ਅਸੀਂ ਆਂਟੀ ਜੀ ਦੇ ਨਾਲ ਗੱਲਬਾਤ ਕਰ ਲੈਂਦੇ ਆ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਠੀਕ ਆ ਬਿਲਕੁਲ।
ਤੁਸੀਂ ਆਪਣੇ ਬ੍ਰਦਰ ਦੇ ਲਈ ਰੱਖੜੀ ਲੈਣ ਆਏ ਹੋ?
ਹਾਂਜੀ, ਪਟਿਆਲੇ ਆਏਗਾ ਕੱਲ ਸਵੇਰੇ ਰੱਖੜੀ ਬਣਵਾਉਣ।
ਅੱਛਾ, ਕੱਲ ਨੂੰ ਆਣਗੇ?
ਸਵੇਰੇ ਆਉਣਗੇ।
ਕਿੰਨਾ ਵਧੀਆ ਲੱਗਦਾ ਹੈ ਨਾ ਕਿ ਮਤਲਬ ਇੰਨੇ ਸਾਲ ਵੀ ਜਿਹੜਾ ਕਿ ਆਪਾਂ ਗੱਲ ਕਰਦੇ ਹਾਂ, ਵਾਹਿਗੁਰੂ ਜਿਹੜਾ ਕਿ ਸਲਾਮਤ ਰੱਖੇ ਇਹੋ ਜਿਹੇ ਪਿਆਰਾਂ ਨੂੰ। ਤੇ ਕੱਲ ਨੂੰ ਆਉਣਗੇ ਉਹ ਰੱਖੜੀ ਦੇ ਤਿਉਹਾਰ ਤੇ ਬਣਾਉਣ ਆਣਗੇ। ਕਿਵੇਂ ਦਾ ਲੱਗ ਰਿਹਾ ਕਿ ਅੱਜ ਵੀ?
ਅੱਛਾ ਲੱਗ ਰਿਹਾ ਤੁਹਾਡੇ ਮੋਹਾਲੀ 'ਚ। ਮੈਂ ਵੈਸੇ ਚੰਡੀਗੜ੍ਹ ਰਹਿੰਦੀ ਸੀ, ਫਿਰ ਗੁੜਗਾਂ ਚਲੀ ਗਈ, ਫਿਰ ਇਹ ਬੇਟੀ ਕੋਲ ਆ ਗਈ।
ਆਪਾਂ ਦੇਖਦੇ ਹਾਂ ਕਿ ਅੱਜ ਕੱਲ ਤਾਂ ਛੋਟੀ ਉਮਰਾਂ 'ਚ ਵੀ ਲੋਕੀ ਰੱਖੜੀ ਦਾ ਤਿਉਹਾਰ ਮਨਾਉਣਾ ਛੱਡ ਜਾਂਦੇ ਨੇ ਤੇ ਤੁਸੀਂ ਹੁਣ ਵੀ ਇੰਨੀ ਅਹਿਮੀਅਤ।
ਆਉਂਦਾ ਚਾਹੇ ਗੁੜਗਾਂ ਹੋਵਾਂ, ਚਾਹੇ ਇੱਥੇ ਹੋਵਾਂ, ਚਾਹੇ ਚੰਡੀਗੜ੍ਹ ਹੋਵਾਂ। ਅੱਛਾ, ਉਹਨੇ ਪਹਿਲਾਂ ਹੀ ਫੋਨ ਕਰਨੇ ਸ਼ੁਰੂ ਕਰ ਦਿੰਦਾ।
ਮੇਰੇ ਕੋਲ ਆਏ ਹੋਏ ਆ ਰਹਿਣ ਵਾਸਤੇ ਥੋੜੇ ਦਿਨ ਲਈ, ਤੇ ਫਿਰ ਉਹ ਮੇਰੇ ਕੋਲ ਆਏ ਆ ਤੇ ਉਹ ਪਟਿਆਲੇ ਮਾਮਾ ਹੀ ਰਹਿੰਦੇ, ਤੇ ਇਸ ਲਈ ਆ ਰਹੇ ਆ ਉਹ ਇੱਥੇ। ਉਹ ਹਰ ਸਾਲ ਆਉਂਦੇ ਆ।
ਜਿੱਥੇ ਵੀ ਹੋਵਾਂ।
ਅੱਛਾ, ਜੇ ਮੈਂ ਗੱਲ ਕਰਾਂ ਕਿ ਤੁਹਾਡੇ ਟਾਈਮ ਦੇ ਵਿੱਚ, ਤੁਹਾਡੇ ਜਦੋਂ ਤੁਸੀਂ ਛੋਟੇ ਸੀਗੇ, ਉਵੇਂ ਕਿਵੇਂ ਮਨਾਇਆ ਜਾਂਦਾ ਸੀਗਾ ਰੱਖੜੀ ਦਾ ਤਿਉਹਾਰ?
ਉਦੋਂ ਵੀ ਏਦਾਂ ਹੀ ਮਨਾਉਂਦੇ ਸੀ ਲਿਆ ਕੇ।
ਕੋਈ ਫਰਕ ਨਹੀਂ ਆਇਆ?
ਰੱਖੜੀਆਂ ਦਾ ਫਰਕ ਆਇਆ ਸਿਰਫ, ਉਹ ਭਾਰੀਆਂ ਭਾਰੀਆਂ ਹੁੰਦੀਆਂ ਸੀ, ਇਹ ਵਧੀਆ ਹੋ ਗਈਆਂ ਹਲਕੀਆਂ।
ਅੱਛਾ, ਪਹਿਲਾਂ ਕਿਵੇਂ ਹੁੰਦੇ ਸੀਗੇ, ਸਿੰਪਲ?
ਹਾਂਜੀ।
ਪਹਿਲਾਂ ਸਿੰਪਲ ਹੁੰਦੀਆਂ ਸੀਗੀਆਂ।
ਹਾਂਜੀ।
ਤੇ ਆਡੀਅੰਸ ਨੂੰ ਦੱਸ
ਹੁੰਦੀਆਂ ਸੀ ਯਾਰ, ਫੋਮ ਲੱਗੀ ਹੋਈ।
ਤੇ ਆਡੀਅੰਸ ਨੂੰ ਦੱਸੋ ਕਿ ਮਤਲਬ ਕਿਵੇਂ ਦਾ ਤਿਉਹਾਰ ਜਿਹੜਾ ਕਿ ਪਹਿਲਾਂ ਸੀਗਾ, ਅੱਜ ਹੈਗਾ ਆ, ਤੇ ਤੁਹਾਡੇ ਲਈ ਕੀ ਅਹਿਮੀਅਤ ਰੱਖਦਾ?
ਵਾਸਤੇ ਤਾਂ ਬਹੁਤ ਅੱਛਾ, ਵੱਡੀ ਉਮਰ ਕਰੇ ਭਰਾ ਦੀ। ਹਰ ਤਿਉਹਾਰ ਤੇ ਆਂਦਾ ਮੇਰੇ ਕੋਲ, ਮੈਂ ਨਹੀਂ ਜਾਂਦੀ, ਉਹ ਆਂਦਾ ਮੇਰੇ ਕੋਲ।
ਹਜੇ ਕਈ ਭਾਈ ਲੜ ਪੈਂਦੇ ਨੇ ਹਨਾ ਕਿ ਤੂੰ ਨਹੀਂ ਆਂਦੀ।
ਮੈਂ ਸਭ
ਪਿਆਰ ਹੁੰਦਾ ਭੈਣ ਭਰਾ ਦਾ, ਲੜਨ ਤੋਂ ਬਾਅਦ ਰੱਖੜੀ ਤੇ ਮਿਲਣ।
ਜਦੋਂ ਪਹਿਲਾਂ ਵੀ ਜਦੋਂ ਮੈਰਿਜ ਹੋਈ, ਉਸ ਤੋਂ ਬਾਅਦ ਜਨਮ ਦਿਨ ਹੋਣਾ, ਕੁਛ ਹੋਣਾ, ਇਹਨੇ ਕੇਕ, ਸਾਡੇ ਟਾਈਮ ਕੇਕ ਕੋਈ ਨਹੀਂ ਸੀ ਕੱਟਦਾ ਸਾਡੇ ਪੇਰੈਂਟਸ।
ਅੱਛਾ।
ਇਹਨੇ ਮੇਰੇ ਭਰਾ ਨੇ ਸ਼ੁਰੂ ਕੀਤਾ ਕੇਕ ਦੀ ਰਸਮ ਮੇਰੇ ਤੋਂ, ਬਸ ਮੇਰੇ ਵਾਸਤੇ ਲਿਆਂਦਾ, ਮੇਰੇ ਨਾਲ ਕੱਟਦਾ।
ਅੱਛਾ ਅੱਛਾ ਅੱਛਾ। ਦੇਖੋ, ਇਹ ਭਾਈ ਭੈਣਾਂ ਦਾ ਪਿਆਰ ਹੁੰਦਾ ਹੈ ਜਿਹੜਾ ਹਮੇਸ਼ਾ ਸਲਾਮਤ ਰਹਿਣਾ ਚਾਹੀਦਾ ਆ, ਤੇ ਇਹੀ ਦੇਖ ਕੇ ਜਿਹੜੇ ਕਿ ਆਪਾਂ ਸਿੱਖਦੇ ਆ ਕਿ ਰੱਖੜੀ ਦਾ ਤਿਉਹਾਰ ਕਿੰਨਾ ਕੁ ਅਹਿਮੀਅਤ ਰੱਖਦਾ ਹੈ, ਕਿੰਨਾ ਪਿਆਰ ਭਰਾ ਜਿਹੜਾ ਕਿ ਤਿਉਹਾਰ ਆ। ਤੇ ਤੁਸੀਂ ਦੇਖ ਸਕਦੇ ਹੋ, ਅੱਗੇ ਵੀ ਆਪਾਂ ਦੇਖ ਲੈਂਦੇ ਆ, ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ। ਦੇਖ ਲਈ ਜੇ। ਤੇ ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਵਧੀਆ ਜੀ, ਵਧੀਆ, ਦੱਸੋ।
ਤੁਸੀਂ ਵਾਈਫ ਨਾਲ ਆਏ ਹੋ?
ਜੀ।
ਦੇਖ ਸਕਦੇ ਹੋ ਕਿ ਵਾਈਫ ਜਿਹੜੀ ਆ ਕਿ, ਸਰ ਦਿਖਾ ਦਿਓ ਮਾੜਾ ਜਿਹਾ, ਅਸ਼ਵਨੀ ਸਰ ਦਿਖਾਣਗੇ ਕਿ ਵਾਈਫ ਜਿਹੜੀਆਂ ਕਿ ਨੇ ਨਾ ਸ਼ਾਪਿੰਗ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਸਰ ਬਿਲਕੁਲ ਸਾਈਡ ਦੇ ਵਿੱਚ ਖੜੇ ਨੇ। ਕੀ ਹੋਇਆ ਸਰ, ਤੁਸੀਂ ਨਹੀਂ ਚਾਅ ਦੇ ਵਿੱਚ ਆਏ?
ਨਹੀਂ, ਲੈ ਰਹੇ ਆ, ਬਸ 10 ਮਿੰਟ ਲੱਗਣਗੇ, ਵੇਟ ਤਾਂ ਕਰਨੀ, ਵੇਟ ਤਾਂ ਕਰਨੀ।
ਤੁਹਾਨੂੰ ਸਾਈਡ 'ਚ ਖੜਾਤਾ ਮਤਲਬ ਉਹਨਾਂ ਨੇ?
ਨਹੀਂ, ਆਪੇ ਖੜ ਗਏ ਸੀ।
ਪੈਣਾ ਹੀ ਨਹੀਂ ਮਸਲੇ 'ਚ।
ਨਾ ਨਾ, ਮਸਲਾ ਉਹਨਾਂ ਦਾ ਹੀ, ਆਪਣਾ ਨਹੀਂ ਹੈ।
ਅੱਛਾ, ਕਿੱਥੇ ਨੇ ਤੁਹਾਡੀ ਵਾਈਫ? ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਉਹ ਸਾਹਮਣੇ ਖੜੇ।
ਅੱਛਾ, ਸਾਹਮਣੇ ਖੜੇ ਨੇ। ਤੇ ਬੱਚੇ ਵੀ ਤੁਹਾਡੇ ਹੀ ਨਾਲ ਆਏ ਨੇ?
ਬੇਟੀ ਨਾਲ।
ਅੱਛਾ, ਉਧਰ ਇੱਧਰ। ਹੈਲੋ ਜੀ, ਕਿਵੇਂ ਹੋ?
ਵਧੀਆ।
ਪਾਪਾ ਨੂੰ ਸਾਈਡ ਕਰਤਾ, ਆਪ ਸ਼ਾਪਿੰਗ ਕਰ ਰਹੇ ਹੋ?
ਇਹ ਪਾਪਾ ਸਾਈਡ ਤੇ ਆਪੇ ਹੋਏ ਆ।
ਅੱਛਾ, ਅੱਗੇ ਵੀ ਜਦੋਂ ਕੱਪੜੇ ਵਗੈਰਾ ਦੀ ਸ਼ਾਪਿੰਗ ਕਰਨ ਜਾਂਦੇ ਹੋ, ਐਂ ਹੀ ਕਰਦੇ ਨੇ?
ਨਹੀਂ, ਤਾਂ ਨਾਲ ਹੁੰਦੇ ਨੇ, ਪੈਸੇ ਦੇਣੇ ਹੁੰਦੇ ਆ ਨਾ।
ਅੱਛਾ, ਤੇ ਕਿਹੜੀ ਕਲਾਸ 'ਚ ਹੋ ਤੁਸੀਂ?
ਮੈਂ ਥਰਡ ਈਅਰ ਕਰ ਰਹੀ ਆ ਕਾਲਜ।
ਓਕੇ ਓਕੇ ਤੇ ਬ੍ਰਦਰ ਦੇ ਲਈ ਰੱਖੜੀ ਲੈਣ ਆਏ ਹੋ?
ਹਾਂਜੀ। ਹਾਂਜੀ।
ਓਕੇ, ਰੀਅਲ ਹੈ?
ਹਾਂਜੀ।
ਤੇ ਕਿਵੇਂ ਦਾ ਜਿਹੜਾ ਕਿ ਬਚਪਨ ਦੇ ਵਿੱਚ ਤੁਹਾਡਾ ਪਿਆਰ ਉਹਨਾਂ ਨਾਲ ਰਿਹਾ ਆ, ਕਿਵੇਂ ਵੱਡੇ ਹੋਏ ਹੋ ਤੁਸੀਂ, ਕਿਵੇਂ ਰੱਖੜੀ ਦਾ ਤਿਉਹਾਰ ਮਨਾਉਂਦੇ ਰਹੇ ਹੋ ਤੇ ਅੱਜ ਕਿਵੇਂ ਮਨਾ ਰਹੇ ਹੋ?
ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਆ ਤੇ ਬਹੁਤ ਸਾਰੀ ਮੈਮਰੀਜ਼ ਵੀ ਯਾਦ ਆ ਜਾਂਦੀਆਂ ਵਿੱਚ ਨੂੰ ਜੋ ਬਚਪਨ 'ਚ ਬਣਾਈ ਹੈ ਨਾ।
ਕੋਈ ਯਾਦਾਂ ਜੇ ਤਾਜ਼ੀਆਂ ਕਰਨੀਆਂ ਚਾਹੋਗੇ, ਕੋਈ ਯਾਦ ਹੋਵੇ?
ਹਾਲੇ ਤਾਂ ਨਹੀਂ ਕੋਈ ਯਾਦ ਆ ਰਹੀ, ਵੈਸੇ ਲੜਨਾ ਝਗੜਨਾ ਜ਼ਿਆਦਾ ਯਾਦ ਆਉਂਦਾ ਹੈ।
ਅੱਛਾ, ਕੋਈ ਗਿਫਟ ਮਿਲਿਆ ਜਿਹੜਾ ਅੱਜ ਵੀ ਯਾਦ ਹੋਵੇ ਕਿ ਉਹ ਗਿਫਟ ਸਭ ਤੋਂ ਵਧੀਆ ਸੀਗਾ, ਜਾਂ ਆਪ ਹੀ ਗਿਫਟ ਪੈਕ ਕਰਾ ਕੇ ਆਪੇ ਹੀ ਗਿਫਟ ਕਰਿਆ ਕੁਛ?
ਨਹੀਂ, ਉਹ ਗਿਫਟ ਦਿੰਦਾ, ਬੁੱਕਸ ਵਗੈਰਾ, ਜਿੱਦਾਂ ਮੈਨੂੰ ਪੜ੍ਹਨ ਦਾ ਸ਼ੌਂਕ ਹੈ, ਉਹ ਦਿੰਦਾ ਹੈ। ਹਾਂਜੀ।
ਅੱਛਾ, ਮਤਲਬ ਸੂਟਾਂ ਤੋਂ ਹਟ ਕੇ ਬੁੱਕਸ ਤੁਹਾਨੂੰ ਗਿਫਟ 'ਚ ਮਿਲਦੀਆਂ ਨੇ?
ਹਾਂਜੀ, ਸਭ ਕੁਝ ਜੋ ਮੈਂ ਚਾਹੁੰਦੀ ਹੁੰਦੀ ਉਹ ਮਿਲ ਜਾਂਦਾ ਹੈ।
ਤੇ ਤੁਸੀਂ ਦੇਖ ਸਕਦੇ ਹੋ ਕਿ ਇਹੋ ਜਿਹੇ ਵੀ ਭਾਈ ਹੁੰਦੇ ਨੇ ਕਿ ਭੈਣਾਂ ਦੀ ਪਸੰਦ ਦਾ ਖਿਆਲ ਰੱਖਦੇ ਨੇ, ਪਰ ਕਈ ਭਾਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਵੀ ਭੈਣਾਂ ਨੂੰ ਪਸੰਦ ਕੀ ਆ। ਤੇ ਤੁਹਾਡੇ ਬ੍ਰਦਰ ਤੇ ਤੁਹਾਡਾ ਰਿਸ਼ਤਾ ਕਿਵੇਂ ਦਾ ਆ, ਇਹ ਸਾਨੂੰ ਜ਼ਰੂਰ ਦੱਸਿਓ। ਤੇ ਇਹ ਸੀਗਾ ਰੱਖੜੀ ਦਾ ਤਿਉਹਾਰ ਜੋ ਕਿ ਲੋਕੀ ਪੂਰੀ ਤਿਆਰੀਆਂ ਕਰ ਰਹੇ ਨੇ, ਤੇ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਤੁਸੀਂ ਆਪਣੇ ਇਸ ਤਿਉਹਾਰ ਨੂੰ, ਰੱਖੜੀ ਦੇ ਤਿਉਹਾਰ ਨੂੰ ਕਿਵੇਂ ਮਨਾਉਂਦੇ ਹੋ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਸਾਨੂੰ ਐਂ ਹੀ ਪਿਆਰ ਦਿੰਦੇ ਰਹੋ। ਧੰਨਵਾਦ।